ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ। ਇਸ ਟਾਈਮ ਆਏ ਸੀਗੇ ਆਪਾਂ ਮਾਨਸਾ ਦੇ ਵਿੱਚ ਤੇ ਬਾਈ ਕ- ਹੈਗਾ Guri Gharangna, ਜਿਹਦੀਆਂ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹੋ, ਜਿਹੜੀਆਂ ਵੀਡੀਓ ਦੇ ਵਿੱਚ ਜ਼ਿਆਦਾਤਰ ਘਰਾਂ ਦੀਆਂ ਵੀਡੀਓ ਹੁੰਦੀਆਂ ਜਾਂ ਟੈਕਨੀਕਲ ਤੌਰ ਤੇ ਨੌਲੇਜ ਦੀਆਂ ਵੀਡੀਓ ਹੁੰਦੀਆਂ। ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਪਹੁੰਚੇ ਆ ਮਾਨਸਾ ਜ਼ਿਲ੍ਹਾ ਦੇ ਵਿੱਚ ਤੇ ਇੱਥੇ ਬਾਈ ਹੁਣੀ ਆ Guri Gharangna, ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖੇ ਹੋਣਗੇ, ਉਹਨਾਂ ਦੀ ਦਫ਼ਤਰ ਦੇ ਵਿੱਚ ਪਹੁੰਚੇ ਆ ਤੇ ਬਾਈ ਹੁਣੀ ਉਹਨਾਂ ਦੇ ਭਰਾ, ਉਹਨਾਂ ਨੂੰ ਮਿਲਦੇ ਆ। ਤੇ ਦੋਸਤੋ, ਆ ਬਾਈ ਉਹਨਾਂ ਦਾ ਦ- ਦਫ਼ਤਰ ਆ, Guri Gharangna ਦੇ ਦਫ਼ਤਰ ਦੇ ਆਪਾਂ ਪਹੁੰਚੇ ਆ। ਠੀਕ ਆ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ, ਕੀ ਹਾਲ ਹੈ?
ਹੋਰ ਠੀਕ ਠਾਕ? ਵਧੀਆ ਵਧੀਆ। ਤੇ ਅਹ, ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਇੱਥੇ ਕੰਮ ਕਰਦੇ ਨੂੰ ਬਾਈ?
ਆਪਣਾ ਇਹ ਦਫ਼ਤਰ ਬਣੇ ਨੂੰ ਬਾਈ ਜੀ ਤਿੰਨ ਕੁ ਸਾਲ ਹੋ ਗਏ ਨੇ।
ਅੱਛਾ।
ਹਾਂ, ਪੇਜ ਤੇ ਆਪਾਂ ਚਾਰ ਸਾਲਾਂ ਦੇ ਕੰਮ ਕਰ ਰਹੇ ਹਾਂ।
ਅੱਛਾ।
ਹਾਂਜੀ।
ਅ, ਬਾਈ ਇਹ ਮਤਲਬ ਤੁਸੀਂ ਕਾਫੀ ਸੋਸ਼ਲ ਮੀਡੀਆ ਦੀ ਹਨਾ ਨੌਲੇਜ ਦਿੰਦੇ ਹੋ ਤੇ ਕਿੱਥੋਂ ਕਿੱਥੋਂ ਪੰਜਾਬ ਤੋਂ ਜਾਂ ਅ, ਕੋਈ ਹੋਰ ਵਿਦੇਸ਼ਾਂ ਤੋਂ ਵੀ ਫੋਨ ਆ ਜਾਂਦੇ ਆ?
ਹਾਂਜੀ ਬਾਈ ਜੀ। ਹਾਂਜੀ ਬਾਈ, ਅਮ ਵਿਦੇਸ਼ਾਂ ਤੋਂ ਵੀ ਫੋਨ ਆ ਜਾਂਦੇ ਨੇ, ਜਿਨ੍ਹਾਂ ਦੇ ਚੈਨਲ ਵਗੈਰਾ ਬਣੇ ਹੋਏ ਆ ਹਨਾ।
ਹਾਂ।
ਉੱਥੇ ਉਹ ਵਿਦੇਸ਼, ਕਿਉਂਕਿ ਉਹਨਾਂ ਕੋਲੇ ਦਿਖਾਉਣ ਨੂੰ ਬਹੁਤ ਚੀਜ਼ ਹੈਗੀ ਆ, ਪਰ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਆਪਾਂ YouTube ਤੇ Facebook ਤੇ ਕੰਮ ਕਿਵੇਂ ਕਰਨਾ ਹੈ।
ਹੈ ਹਾਂ।
ਉਹ ਚਲੋ ਸਾਡੇ ਨਾਲ ਸੰਪਰਕ ਕਰਕੇ ਹਨਾ ਵੀ ਆਪਣੇ ਤੋਂ ਪੇਜ ਬਣਾ ਲੈਂਦੇ ਆ ਤੇ ਆਪਾਂ ਹੈਂਡਲ ਵੀ ਕਰ ਲੈਂਦੇ ਪੇਜ ਉਹਨਾਂ ਦਾ, ਪਰ ਉਹ ਵੀਡੀਓ ਆਪ ਪਾਈ ਜਾਂਦੇ ਨੇ, ਪੇਜ ਦੀ ਦੇਖ ਰੇਖ ਆਪਾਂ ਕਰ ਲੈਂਦੇ ਆ।
ਸਹੀ ਹੈ। ਹਾਂ। ਅੱਛਾ। ਹਾਂ। ਵਧੀਆ, ਇਹ ਵੀ ਚੀਜ਼ ਵ- ਵੱਡੀ ਗੱਲ ਆ, ਨੌਲੇਜ ਹੋਣੀ ਨਾ ਕਿਸੇ ਨੂੰ ਸਿਖਾਉਣਾ।
ਜੀ।
ਬਾਈ Guri Gharangna ਅ, ਕਿੰਨੇ ਕੁ ਟਾਈਮ ਤੋਂ ਕੰਮ ਕਰਦਾ ਬਾਈ?
ਬਾਈ ਨੂੰ ਹੋ ਗਏ ਜੀ ਚਾਰ ਸਾਲ ਦੇ ਕਰੀਬ ਹੋ ਗਏ।
ਕਾਫੀ ਆ, ਸਾ- ਕਾਫੀ ਲੰਮੇ ਸਮੇਂ ਤੋਂ ਕੰਮ ਕਰੀ ਜਾਂਦੇ ਆ।
ਹਾਂਜੀ ਹਾਂ, ਹਾਂਜੀ ਹਾਂ।
ਤੇ ਚ- ਅੱਜ ਉਹ ਗਏ ਹੋਏ ਆ?
ਹਾਂਜੀ ਹਾਂ, ਅੱਜ ਉਹ ਵੀਡੀਓ ਕਰਨ ਗਏ ਹੋਏ ਨੇ।
ਹਾਂ, ਤੇ ਚਲੋ।
ਤੇ ਆ ਇੱਥੇ ਆਪਣਾ ਦਫ਼ਤਰ ਬਣਿਆ ਜੀ ਰਮਦਿੱਤੇ ਵਾਲਾ ਚੌਕ ਮਾਨਸਾ ਚ ਆਪਣਾ ਦਫ਼ਤਰ ਬਣਿਆ ਹੋਇਆ।
ਹਾਂ। ਕਿਹੜੀ ਲੋਕੇਸ਼ਨ ਆ?
ਆਪਾਂ ਹੁੰਦੇ ਜੀ ਆਪਾਂ ਰਮਦਿੱਤੇ ਵਾਲਾ ਚੌਕ ਮਾਨਸਾ।
ਆ ਜਿਹੜੇ ਆ ਸਿੱਧੂ ਮੂਸੇ ਵਾਲੇ ਨੂੰ ਜਾਂਦਾ ਰਾਹ, ਮੂਸੇ ਵਾਲੇ।
ਮੂਸੇ ਤੋਂ ਮੂਸੇ ਤੋਂ ਦੋ ਕਿਲੋਮੀਟਰ ਬੈਠੇ ਹਾਂ ਜੀ ਆਪਾਂ।
ਹਾਂ, ਮੂਸੇ ਵਾਲੇ ਰਾਹ ਤੇ ਬਸ ਉਹ ਮੂਸੇ ਵਾਲੇ ਰਾਹ ਤੇ ਬਸ, ਜੇ ਇੱਧਰ ਜਵਾਹਰ ਸਿੰਘ ਵਾਲਾ, ਇੱਧਰ ਮੂਸੇ ਵਾਲਾ, ਵਿਚਾਲੇ ਇਹਨਾਂ ਦਾ ਦਫ਼ਤਰ ਆ।
ਹਾਂਜੀ ਹਾਂ, ਇੱਧਰ ਜਵਾਰਕੇ ਆ, ਇੱਧਰ ਮੂਸਾ ਜੀ।
ਜਿਹੜਾ ਵੀ ਵੀਰ ਸੋਸ਼ਲ ਮੀਡੀਆ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਬਾਈ ਹੁਣਾਂ ਤੋਂ ਲੈ ਸਕਦਾ। ਤੇ ਅੱਜ ਪਹੁੰਚੇ ਸੀਗੇ।
ਹਾਂਜੀ।